ਕੀ ਨਾਂ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ?
ਮਜੀਠਾ ਜੀ।
ਕੀ ਮਸਲਾ ਜਿਹੜਾ ਲੈ ਕੇ ਆਏ ਤੁਸੀਂ ਅੱਜ ਐਸਪੀ ਆਫਿਸ?
ਇਹ ਨਾ ਆਪਣਾ ਨਾ ਮਜੀਠੇ ਦੇ ਵਿੱਚ ਐਸਡੀਓ ਆ ਸੁਖਜਿੰਦਰ ਸਿੰਘ, ਉਹਨਾਂ ਦੇ ਨਾ ਤਿੰਨਾਂ ਜਣਿਆਂ ਦੇ ਪਰਚਾ ਆਇਆ ਵਾ, ਦੋ ਅਣਪਛਾਤੇ ਆ ਤੇ ਤੀਜਾ ਐਸਡੀਓ ਆ। ਹੁਣ ਉਹਦੇ ਪਿਓ ਨੇ ਨਾ, ਫਾਦਰ ਨੇ ਨਾ ਅਖਬਾਰ ਦੇ ਵਿੱਚ ਲਿਖਿਆ ਵਾ ਕਿ ਉਹ ਸਾਡੇ ਦੋਵੇਂ ਰਿਸ਼ਤੇਦਾਰ ਆ। ਇਹ ਸਾਨੂੰ ਇਹੋ ਮੰਗ ਆ ਕਿ ਪੁਲਿਸ ਐਸਐਸਪੀ ਸਾਹਿਬ ਨੂੰ ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਉਹ ਰਿਸ਼ਤੇਦਾਰ ਕੌਣ ਆ।
ਕੀ ਕਾਰਨ ਹੈ ਝਗੜੇ ਦਾ ਜੀ? ਕਾਹਦਾ ਪਰਚਾ ਹੈ?
ਇਹ ਝਗੜੇ ਦਾ ਜੀ ਆਪਣਾ ਇਹਨਾਂ ਨੇ ਗੋਲੀਆਂ ਚਲਾਈਆਂ ਸਾਡੇ ਘਰੇ, ਕੋਈ ਪੁਰਾਣੀ ਰੰਜਿਸ਼ ਸਾਡੀ ਚੱਲਦੀ ਪਈ ਸੀ ਇਹਦੇ ਨਾਲ, ਤੇ ਸਾਰੀ ਉਹ ਰੰਜਿਸ਼ ਨਾ ਇਹ ਸਾਡੇ ਮਹਿਕਮੇ ਆਪਣੇ ਮਹਿਕਮੇ ਦੀ ਸਪੋਰਟ ਨਾਲ ਲੈ ਕੇ ਤੇ ਸਾਡੇ ਨਾਲ ਬਹੁਤ ਧੱਕਾਸ਼ਾਹੀ ਕਰਨ ਦਿਆ। ਜੁਰਮਾਨੇ ਪਾਏ ਆ ਤਿੰਨ ਲੱਖ ਇੱਕ ਇੱਕ ਪਾਇਆ ਜੇ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇੱਕ ਪਾਇਆ ਜੇ।
ਹਮਲਾ ਕਿੱਦਣ ਹੋਇਆ ਸੀ?
ਇਹ ਹਮਲਾ ਪੰਦਰਾਂ ਤਰੀਕ ਨੂੰ ਜੀ, ਰਾਤ ਸਾਢੇ ਨੌ ਨੌ ਵਜੇ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਪਰਚਾ ਕੱਟਿਆ ਗਿਆ ਵਾ, ਪਰ ਐਸਐਚਓ ਸਾਹਿਬ ਨੇ ਨਾ ਉਹਦੀ ਮਤਲਬ ਗ੍ਰਿਫਤਾਰੀ ਨਹੀਂ ਪਾਈ ਜੀ। ਮਤਲਬ ਇੱਕ ਪੰਦਰਾਂ ਤਰੀਕ ਨੂੰ ਰਾਤ ਫੜਿਆ ਵਾ, ਰਾਤ ਹਨੇਰੇ ਚਾਰ ਵਜੇ ਛੱਡ ਦਿੱਤਾ ਵਾ, ਤੇ ਅਗਲੇ ਦਿਨ ਪਰਚਾ ਕੱਟਤਾ ਵਾ, ਮੁੜ ਕੇ ਕਹਿ ਤਾ ਜੀ ਭਗੌੜਾ ਭਗੌੜਾ ਹੋ ਗਿਆ ਜੀ।
ਐਸਐਸਪੀ ਦਫ਼ਤਰ ਪਹੁੰਚੇ, ਕੀ ਕਾਰਨ ਹੈ ਜੀ?
ਜੈ ਵਾਲਮੀਕੀ ਸਾਰਿਆਂ ਨੂੰ। ਮੈਂ ਪੰਕਜ ਨਾਥ ਸ਼ੇਰਗਿੱਲ, ਚੇਅਰਮੈਨ ਭਗਵਾਨ ਵਾਲਮੀਕੀ ਸਿਧਾਂਤ ਸਭਾ ਤੋਂ। ਅੱਜ ਅ, ਮਜੀਠੇ ਤੋਂ ਸਾਨੂੰ ਪੀੜਤ ਪਰਿਵਾਰ ਨੇ ਇੱਕ ਮੈਂ ਆਪਣਾ ਲਿਖਤੀ ਦਰਖਾਸਤ ਦਿੱਤੀ ਆ ਕਿ ਉਹਨਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ। ਇੱਕ S S D O rank ਦਾ ਐਸਡੀਓ ਸੁਖਵਿੰਦਰ ਸਿੰਘ, ਜੋ ਕਿ ਬਤੌਰ S D O S D O Majitha one ਦੇ ਵਿੱਚ ਤੈਨਾਤ ਹੈ, ਉਹ ਆਪਣੇ ਅਫਸਰਸ਼ਾਹੀ ਦਾ ਨਜਾਇਜ਼ ਫਾਇਦਾ ਉਠਾ ਰਿਹਾ ਹੈ ਔਰ ਇਹਨਾਂ ਨਾਲ ਤਸ਼ੱਦਦ ਕਰ ਰਿਹਾ ਹੈ, ਧੱਕੇਸ਼ਾਹੀ ਕਰ ਰਿਹਾ ਹੈ। ਬੀਤੀ ਪਿਛਲੇ ਦਿਨੀ ਪੰਦਰਾਂ ਨਵੰਬਰ ਨੂੰ ਉਸ ਉਸਨੇ ਉਹਨਾਂ ਦੇ ਘਰ ਵੜ ਕੇ ਗੋਲੀਆਂ ਚਲਾਈਆਂ, ਜਿਸ ਦੀ ਐਸਐਚਓ ਸਾਹਿਬ ਨੇ ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦੇ ਤਹਿਤ ਤੇ ਚਾਰ ਸੌ ਅਠਵੰਜਾ ਦੇ ਤਹਿਤ ਪ- ਪਰਚਾ ਤ- ਦਰਜ ਕੀਤਾ ਗਿਆ।
ਮੇਰੇ ਲੜਕੇ ਦਾ ਨਾਂ ਸਰਦਾਰ ਸੁਖਜਿੰਦਰ ਸਿੰਘ ਆ। ਉਹ ਬਿਜਲੀ ਬੋਰਡ ਦੇ ਵਿੱਚ ਇੱਥੇ ਐਸ ਡੀ ਓ ਸਾਹਿਬ ਵਨ 'ਚ ਲੱਗੇ ਨੇ।
ਹਾਂਜੀ ਸਰ, ਜਿਹੜਾ ਤੁਹਾਡਾ ਲਾਗੇ ਗੁਆਂਢੀਆਂ ਦੇ ਨਾਲ ਝਗੜਾ ਹੋਇਆ ਆ, ਉਹਦੇ ਵਿੱਚ ਤੁਹਾਡੇ ਵੱਲੋਂ ਬਿਆਨ ਲੱਗਾ ਗਿਆ ਆ ਵੀ ਜਿਹੜੇ ਵੀ ਉਹਨਾਂ ਅਣਪਛਾਤੇ ਵਿਅਕਤੀ ਲਿਖਾਏ, ਪਰ ਤੁਹਾਡੇ ਵੱਲੋਂ ਦੱਸਿਆ ਗਿਆ ਵੀ ਉਹ ਸਾਡੇ ਜਿਹੜੇ ਵੀ ਰਿਸ਼ਤੇਦਾਰ, ਕੀ ਨਾਮ ਹੈ ਉਹਨਾਂ ਦਾ?
ਉਹ ਸਾਡੀ ਭਾਰੀ ਅਜੇ ਨਾ ਜਿਹੜੀ ਇਨਕੁਆਇਰੀ ਆ, ਇਨਕੁਆਇਰੀ ਚੱਲਣ ਡਈ ਆ। ਉਹ ਇਨਕੁਆਇਰੀ ਜਿਹੜੀ ਹੈ ਦੋ ਤਿੰਨਾਂ ਦਿਨਾਂ ਨੂੰ ਸ਼ਾਇਦ ਆ ਜਾਵੇ। ਅਸੀਂ ਉਸ ਦੇ ਸਬੰਧ ਦੇ ਵਿੱਚ ਤੁਹਾਨੂੰ ਬਾਅਦ ਵਿੱਚ ਸਾਰੀ ਜਿਹੜੀ ਆ ਗੱਲ ਉਹ ਦੱਸੀ ਜਾਊਗੀ। ਬਾਅਦ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ।
ਜਿਹੜੀ।